ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਚੱਲੇ ਆਂ ਦਰਸ਼ਨ ਕਰਨ, ਜੋਤੀ ਸਰੂਪ ਗੁਰਦੁਆਰਾ ਸਾਹਿਬ ਮੱਥਾ ਟੇਕਣ ਚੱਲੇ ਆਂ। ਕੱਢ ਕੇ ਪੀਣਾ ਚਾਹੀਦਾ, ਦੁੱਧ ਵਾ ਇਹ, ਸਵਾਦ ਵਾ। ਮੋਲੇ ਲੈ ਲੈ ਦੋ ਦੋ ਘੁੱਟ। ਆਪਣੇ ਸੁੱਖ ਬਰਿਆਣਾ ਭਾਜੀ ਵਲੌਗਸ।
ਫ਼ਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਸਮੂਹ ਸੰਗਤ ਦੀ ਸੁਰੱਖਿਆ ਲਈ ਪੁਖਤਾ ਪ੍ਰਬੰਧ ਕੀਤੇ ਗਏ ਹਨ ਤੇ ਇਨ੍ਹਾਂ ਪ੍ਰਬੰਧਾਂ ਨੂੰ ਨੇਪਰੇ ਚਾੜ੍ਹਨ ਲਈ ਆਪ ਜੀ ਦੇ ਸਹਿਯੋਗ ਦੀ ਆਸ ਕੀਤੀ ਜਾਂਦੀ ਹੈ। ਮਾਤਾ ਗੁਜਰ ਕੌਰ ਜੀ, ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਦੀ ਲਾਸਾਨੀ ਸ਼ਹਾਦਤ ਦੀ
ਮਾਂ, ਦੁੱਧ ਛਕਾ ਲੈਣ ਦੇ। ਮਾਤਾ ਜੀ ਨੇ ਦੁੱਧ ਦੇ ਗਲਾਸ ਲਾਲਾਂ ਨੂੰ ਦਿੱਤੇ। ਮੋਤੀ ਰਾਮ ਮਹਿਰਾ ਦੁੱਧ ਛਕਾ ਕੇ ਚਲਿਆ ਗਿਆ। ਪਰ ਜਿੰਨੀਆਂ ਦੁੱਧ ਦੀਆਂ ਘੁੱਟਾਂ ਇਹਨੇ ਲਾਲਾਂ ਨੂੰ ਛਕਾਈਆਂ ਨਾ।
ਇਸ ਅਸਥਾਨ 'ਤੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਪਵਿੱਤਰ ਦੇਹਾਂ ਦਾ ਸੰਸਕਾਰ ਕੀਤਾ ਗਿਆ ਸੀ।
ਸੁਣ, ਧਿਆਇਆ ਕਰ, ਕੰਨਾਂ ਦੇ ਰਾਹੀਂ ਸੁਣਿਆ ਕਰ। ਸਭਨਾ ਨੂੰ ਕਰ ਦਾਨ। ਦੀ ਕਿਰਤ ਕਰਕੇ ਲੋੜਵੰਦਾਂ ਨੂੰ ਦਾਨ ਕਰਿਆ ਕਰ, ਸਭਨਾਂ ਨੂੰ ਦਾਨ ਕਰ। ਤੇ ਆਪਾਂ ਨੇ ਹੁਣ।
ਇਹ ਆ ਜੀ ਇਤਿਹਾਸ ਇਸ ਗੁਰਦੁਆਰਾ ਸਾਹਿਬ ਦਾ, ਤੁਸੀਂ ਰੋਕ ਕੇ ਪੜ੍ਹ ਸਕਦੇ ਹੋ।
Like, comment, share, like, comment, share. Sukh Vlogs, like, comment, share.
ਕਈ ਹਜ਼ਾਰ ਸਾਡੇ ਵਾਲੇ ਸਾਰਾ ਕੀਤਾ ਹੀ ਨਾ ਗੁਰੂ ਗੋਬਿੰਦ ਸਿੰਘ ਸਾਹਿਬ।
ਅਜੇ ਸ਼ੁਰੂ ਕਰਨਾ ਨਹੀਂ ਲੱਗਦਾ ਕੰਮ।
ਲੋ ਜੀ, ਇੱਥੇ ਦਸਤਾਰ ਸਿਖਲਾਈ ਦਾ ਕੈਂਪ ਲੱਗਿਆ। ਹੁਣ ਅਸੀਂ ਬੰਦੇ ਦੇ ਪੱਗ ਬਣਾਵਾਂਗੇ। ਪੱਗ ਇਹ ਘਰੋਂ ਲੈ ਕੇ ਆਇਆ ਹੋਇਆ ਆ। ਲੋ ਜੀ, ਮੁੰਡਾ ਪੱਗ ਬਣਾ ਕੇ ਆ ਗਿਆ।
ਸਹੀ ਆ, ਚੱਲ। ਹਾਂਜੀ ਭਾਜੀ, ਉਹ ਦੱਸੋ ਕਿੱਥੋਂ ਕਿੱਥੋਂ ਬਣਾਈ ਉਹ? ਆਓ ਦਸਤਾਰ ਸਜਾਈਏ ਗੁਰੂ ਵਾਲੇ ਬਣ ਕੇ। 20 30 50 100, 20 30 50 100, sale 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 sale, ਆਜੋ ਆਜੋ ਆਜੋ।
ਤੂੰ ਕੰਮ ਤੇ ਜਾਂਦਾ, ਤੇਰੇ ਵਾਸਤੇ ਵੀ ਜ਼ਰੂਰੀ ਹੈ ਜੰਗਲਾਂ ਦੇ ਵਿੱਚ ਦੀ। ਆ ਲਓ ਬਾਈ ਜੀ, ਥੋੜਾ ਮਹਿੰਗਾ ਲੱਗਦਾ। ਉਂਗਲਾਂ ਲਿੱਤੀਆਂ ਹੋਵੇ। ਬਲੌਗ 'ਚ ਪਾਏ ਤੇ ਲੈਂਦੇ ਕੁਛ ਹੈ ਨਹੀਂ ਉੱਦੇ ਫੈਨ।
ਉਹ ਸਾਰਿਆਂ ਦਾ ਟਾਈਮ ਖਰਾਬ ਕਰੀ ਜਾਂਦੇ ਐਵੇਂ, ਜਾਂ ਤਾਂ ਕੁਝ ਲਓ ਵੀ।
ਮੰਡੀ 'ਚ ਭਾਅ ਏਦਾਂ ਹੀ ਹੁੰਦਾ, ਪਤਾ ਕਰਕੇ ਆ, ਇਹ ਤੇ ਮੰਡੀ ਖਰਾਬ ਜਾਂਦੀ। ਬਸ ਇੰਨਾ ਕੁ ਕੱਟ ਲਾ ਹੁਣ, ਫੇਰ ਅੱਗੇ ਜਾ ਕੇ।
ਇਸ ਕੱਚੀ ਗਲੀ ਚਮਕਾਉਣ ਲੱਗੇ ਕਿ ਆ ਦਿੱਲੀ ਨੂੰ ਅਸੀਂ ਸੁਧਾਰ ਲਾਂਗੇ।
ਕਰਦੇ ਹਾਂ ਜੀ ਬਲੌਗ the and, ਮਿਲਦੇ ਹਾਂ ਕਿਸੇ ਹੋਰ ਬਲੌਗ 'ਚ।